ਇੱਕ ਬੇਨਤੀ ਕਰਾਂ ਸਾਡੀ ਨਾਂ 2025 ਐ ਅਸੀਂ ਗੁਰੂ ਕਲਗੀ ਧਰਮ ਮਹਾਰਾਜ ਦੇ ਤੰਬੂ 'ਚ ਛਾਤਾਂ ਮਾਰਨ ਨੂੰ ਹਟਦੇ ਹੀ ਨਹੀਂ ਗੁਰੂ ਕਲਕੇ ਕੋਈ ਕਹਿੰਦਾ ਗੁਰੂ ਕਲਗੀ ਧਰਮ ਮਹਾਰਾਜ ਨੇ ਬੱਕਰੀ ਵੱਢੀ ਇੱਕ ਬੇਨਤੀ ਕਰਾਂ ਮਹਾਰਾਜ ਦੀ ਬਾਣੀ ਤੂੰ ਆਪਾਂ ਪੁੱਛ ਲਈਏ ਵੀ ਗੁਰੂ ਕਲਗੀ ਧਰ ਝੂਠ ਬੋਲਦੇ ਕਿ ਸੱਚ ਤੇ ਗੁਰੂ ਕਾ ਬਾਣੀ ਕਹਿੰਦੀ ਐ ਜਿੰਨ ਮੰਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ ਜਿਨ੍ਹਾਂ ਦੇ ਮਨ ਵਿੱਚ ਕੁਝ ਹੋਵੇ ਤੇ ਮੁਖ ਵਿੱਚ ਕੁਝ ਹੋਵੇ ਉਹਨੂੰ ਤੇ ਗੁਰਬਾਣੀ ਕਹਿੰਦੀ ਪਿਓ ਕੱਚਾ ਬੰਦਾ ਹੈ ਤੇ ਗੁਰੂ ਕਲਗੀ ਧਰ ਦੇ ਹੋ ਸਕਦਾ ਵੀ ਮਨ ਵਿੱਚ ਕੁਝ ਹੋਵੇ ਤੇ ਮੁਖ ਵਿੱਚ ਕੁਝ ਹੋਵੇ ਮਹਾਰਾਜ ਨੇ ਬਾਹਰ ਝੂਠ ਬੋਲਿਆ ਆਵੇ ਮੈਨੂੰ ਬੰਦਿਆਂ ਦੇ ਸਿਰ ਚਾਹੀਦੇ ਆ ਅੰਦਰ ਜਾ ਕੇ ਮਹਾਰਾਜ ਨੇ ਬੱਕਰਾ ਵੜ ਦਿੱਤਾ ਹੋਵੇ ਉਹ ਸਾਡੇ ਵਰਗੇ ਵਿਅਕਤੀ ਥੋੜਾ ਸੀ ਵੀ ਘਰ ਘਰ ਦੀ ਨਾਲ ਕੋਈ ਸਲਾਹ ਕਰਨੀ ਤੇ ਪੰਚਾਇਤ ਚ ਜਾ ਕੇ ਕੁਝ ਬੋਲਣਾ ਬੱਚਿਆਂ ਨਾਲ ਕੋਈ ਸਲਾਹ ਕਰਨੀ ਤੇ ਚਾਚਿਆਂ ਤਾਇਿਆਂ ਨੂੰ ਕੁਝ ਦੱਸਣਾ ਗੁਰੂ ਕਲਗੀ ਧਰ ਮਹਾਰਾਜ ਰੱਬ ਹੈ ਰੱਬ ਜਿਉ ਮਹਾਰਾਜ ਨੇ ਆਪਣੀ ਜ਼ੁਬਾਨ ਤੋਂ ਕਿਹਾ ਸਿਰ ਮੰਗਿਆ ਸਿਰ ਚਾਹੀਦਾ ਤੇ ਅਬুল ਤਰਾਨੀ ਕਹਿੰਦਾ ਉਹ ਕਹਿੰਦਾ ਮੈਂ ਤੰਬੂ ਦੇ ਲਾਗੇ ਬੈਠਾ ਸੀਗਾ ਔਰੰਗਜ਼ੇਬ ਦਾ ਸੋਈਆ ਉਹ ਕਹਿੰਦਾ ਮੈਂ ਤੰਬੂ ਦੇ ਲਾਗੇ ਬੈਠਾ ਸੀ ਤੇਗ ਚਲਦੀ ਦੀ ਆਵਾਜ਼ ਆਈ ਸਿਰ ਡੇਗ ਦੇ ਦੀ ਆਵਾਜ਼ ਆਈ ਆਪਾਂ ਕਹਿੰਨੇ ਬੱਕਰੀ ਵੱਡੀ ਫਿਰ ਬੱਕਰੇ ਕਿੰਨੇ ਵੱਡੇ ਜੀ ਪੰਜ ਹੁਣ ਬੱਕਰੇ ਕਿੰਨੇ ਵੱਡੇ ਪੰਜ ਬੱਕਰਾ ਤੇ ਇੱਕ ਬੱਧਾ ਹੋਵੇ ਤੇ ਮੈਂ ਮੈਂ ਕਰਨੋਂ ਨਹੀਂ ਹਰਦਾ ਪੰਜਾਂ ਬੱਕਰਿਆਂ ਚੋਂ ਇੱਕ ਵੀ ਨਾ ਬੋਲਿਆ ਕਿੱਡੀ ਕਿ ਚੇਪੀ ਲਈ ਹੋ ਉਹਨਾਂ ਦੇ ਮੂੰਹ ਤੇ ਪਲਾ ਤੇ ਮਹਾਰਾਜ ਨੇ ਬੋਲਣੀ ਨਾ ਦਿੱਤਾ ਕੋਈ ਬੱਕਰਾ ਪੰਜ ਬੱਕਰੇ ਬੱਦੇ ਉਹਨਾਂ ਦੇ ਵਿੱਚੋਂ ਇੱਕ ਬੱਕਰਾ ਨਾ ਡਿੰਗਿਆ ਹੋਵੇਗਾ ਜਦੋਂ ਲਾਗੇ ਇੱਕ ਮਰ ਗਿਆ ਦੂਜਿਆਂ ਦੀ ਤੇ ਭਾਦੀ ਬਣ ਗਈ ਹੋਵੇਗੀ ਹੁਣ ਹੋਰ ਨੋਟ ਕਰਿਓ ਤੁਹਾਡੇ ਘਰ ਆਜੇ ਕੋ ਪਰੌਣਾ ਤੇ ਬਾਪੂ ਕਹੇ ਅੱਜ ਕੁੱਕੜ ਬਣਾਉਣਾ ਤੇ ਜ਼ਗੀਰ ਸੋਂ ਦੇ ਤਿੰਨ ਮੁੰਡੇ ਪਜੇ ਫਿਰਦੇ ਉਹਨਾਂ ਕੁੱਕੜ ਦੇ ਪਿੱਛੇ ਤੇ ਕੁੱਕੜ ਕਦੀ ਕਿਸੇ ਦੇ ਬਨੇਰੇ ਤੇ ਕਦੀ ਕਿਸੇ ਦੇ ਬਨੇਰੇ ਤੇ ਉਹ ਕੁੱਕੜ ਦੀ ਤੇ ਭਾਦੀ ਬਣੀ ਹੋਈ ਤੇ ਉਹ ਡਾਡਾ ਮਾਰਦਾ ਵੀ ਅੱਜ ਮੇਰੀ ਜਾਨ ਤੇ ਬਣੀ ਐ ਤੇ ਪੰਜਾਂ ਬਕਰਿਆਂ ਚੋਂ ਇੱਕ ਵੀ ਨਾ ਬੋਲਿਆ ਕਿਸੇ ਨੇ ਨਾ ਆਵਾਜ਼ ਕੱਢੀ ਪੀ ਭਰਾ ਉਹ ਬੁਰੀ ਲੱਗੀ ਹੋਣੀ ਇੱਕ ਮਰ ਗਿਆ ਆਪਾਂ ਚਾਰ ਬੱਚੇ ਜੇ ਢਿੰਗੋ ਟਕੜਿਓ ਕੇ ਛੈਂਦ ਕੋਈ ਬਚਾ ਲਵੇ ਅਹੀਂ ਗੁਰੂ ਕਲਗੀ ਧਰਮਹਾਰਾਜ ਦੇ ਤੰਬੂ ਚੋਂ ਚਾਤੀਆਂ ਮਾਰਨ ਅੱਜ ਤੱਕ ਨਹੀਂ ਹਟੇ ਕੋਈ ਬੱਕਰਾ ਨਹੀਂ ਵਢਿਆ ਮਹਾਰਾਜ ਨੇ ਕਿਹਾ ਸਿਰ ਚਾਹੀਦਾ ਤੇ ਗੁਰੂ ਕਲਗੀ ਧਰਮਹਾਰਾਜ ਨੇ ਸਿਰ ਵਢਿਆ ਦਾਯਾ ਰਾਮ ਦਾ